ਬੋਲੇ ਸੋਨਿਆ ਬੰਗਾ ਵਾਲਿਓ ਇੱਕ ਤਰੀਕ ਵਾਸਤੇ ਤਿਆਰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਇੱਧਰ ਉੱਧਰ ਵੋਟ ਪਾ ਕੇ ਵੋਟ ਖਰਾਬ ਨਾ ਕਰ ਲਿਓ ਕੋਈ ਵੋਟ ਮੰਗੀ ਜਾਂਦਾ ਪੰਜਾਬ ਚ ਕਿ ਮੈਨੂੰ ਵੋਟ ਪਾ ਦਿਓ ਮੇਰਾ ਆ ਹੋ ਜਾਊਗਾ ਕੋਈ ਕਹਿੰਦਾ ਮੈਨੂੰ ਵੋਟ ਪਾ ਦਿਓ ਮੇਰਾ ਆ ਹੋ ਜਾਊਗਾ ਮੈਂ ਤੁਹਾਨੂੰ ਕਹਿਣਾ ਕਿ ਮੈਨੂੰ ਵੋਟ ਪਾ ਦਿਓ ਤੁਹਾਡਾ ਆ ਹੋ ਜਾਊਗਾ ਤੁਹਾਡੇ ਜਵਾਕਾਂ ਨੂੰ ਨੌਕਰੀ ਦੇਵਾਂਗਾ ਇੱਥੇ ਫੈਕਟਰੀਆਂ ਆਉਣਗੀਆਂ ਇੱਥੇ ਬਿਜਲੀ ਫ੍ਰੀ ਰਹੂਗੀ ਇੱਥੇ ਖੇਤਾਂ 'ਚ ਇੱਥੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ ਮੈਂ ਤੁਹਾਡੇ ਵਾਸਤੇ ਵੋਟ ਮੰਗ ਰਿਹਾ ਬਹੁਤ ਸਾਰੇ ਲੋਕ ਆਪਣੇ ਵਾਸਤੇ ਵੋਟ ਮੰਗ ਰਹੇ ਨੇ ਕਿ ਮੈਨੂੰ ਆ ਹੋ ਜਾਊ ਮੈਨੂੰ ਆ ਫਾਇਦਾ ਹੋ ਜਾਊ ਮੈਨੂੰ ਆ ਸੋ ਵੀਰੋ ਇੱਕ ਤਰੀਕ ਨੂੰ ਮਾਲਵਿੰਦਰ ਕੰਗ ਸਾਡੇ ਉਮੀਦਵਾਰ ਨੇ ਝਾੜੂ ਵਾਲਾ ਬਟਨ ਦਬਕੇ ਇਹਨਾਂ ਦੀਆਂ ਚੀਕਾਂ ਕਢਾ ਲਿਓ ਚੀਕਾਂ ਕਿਉਂਕਿ ਇਹਨਾਂ ਨੇ ਪਹਿਲਾਂ ਆਪਣੀਆਂ ਬਹੁਤ ਕਢਾਈਆਂ ਨਾ ਸੋ ਵੀਰੋ ਪੂਰੇ ਪੰਜਾਬ ਚ ਘੁੰਮਿਆ ਮੈਂ ਰੋਜ਼ ਤੁਸੀਂ ਦੇਖਦੇ ਹੋਵੋਗੇ ਪਿਛਲੇ 25 26 ਦਿਨਾਂ ਚ 100 5 ਤੋਂ 107 ਰੈਲੀਆਂ ਕੀਤੀਆਂ ਮੈਂ 25 26 ਦਿਨਾਂ 'ਚ ਸਾਰੇ ਪੰਜਾਬ 'ਚ ਗਿਆ ਸਾਰੇ ਪੰਜਾਬ ਵਾਲੇ ਇਹੀ ਕਹਿੰਦੇ ਆ ਕੋਈ ਮੇਰਾ ਸਿਰ ਫਲੋਸ ਕੇ ਕਹਿੰਦਾ ਬਾਬਾ ਕੋਈ ਯੰਗ ਮੁੰਡਾ ਮੇਰੇ ਮੋਢੇ ਤੇ ਹੱਥ ਰੱਖ ਕੇ ਬਾਈ ਜੀ ਕਹਿ ਕੇ ਕਹਿੰਦਾ ਕਿ ਚੱਕ ਦਿਆਂਗੇ ਫੱਟੇ ਬਾਈ ਤੈਨੂੰ ਰੱਖਣਾ ਅਸੀਂ ਸਾਡੀ ਸਰਕਾਰ ਸੋ ਵੀਰ ਤੁਹਾਡੇ ਨਾਲ ਤੁਹਾਡੇ ਵਰਗੇ ਆ ਮਾਵਾ ਭੈਣਾ ਖੜੀਆਂ 1000 ਰੁਪਿਆ ਬਸ ਗਾਹਾਂ ਵਾਲਾ ਕਮ 1000 ਰੁਪਿਆ ਇਦੂ ਗਹਾਂ ਵਾਲੀ ਗਾਰੰਟੀ ਉਹੀ ਆ ਬਸ 100 ਵਧਾ ਕੇ ਦੇਉ 100 ਥੋੜਾ ਪੈਸਾ ਤੁਹਾਨੂੰ ਦੇਣਾ ਮੈਂ ਕਿਹੜਾ ਘਰੇ ਲੈ ਕੇ ਜਾਣਾ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਬੀਰ ਮੋਦੀ ਦੀ ਸਰਕਾਰ ਬਣ ਨਹੀਂ ਰਹੀ ਆਪਣੀ ਸਰਕਾਰ ਇੰਡੀਆ ਲੈਨਸ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਆ ਫਿਰ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਪੈਸਾ ਰੋਕ ਕੇ ਦਿਖਾਵੇ ਕੋਈ ਆਪ ਵੀ ਪੌਣੀਆਂ ਨੇ ਕਿਸੇ ਤੋਂ ਵੀ ਪੌਣੀਆਂ ਨੇ ਯਾਰਾਂ ਦੋਸਤਾਂ ਨੂੰ ਵੀ ਕਹਿਣਾ ਹੈ ਗਰਮੀ ਹੋਊਗੀ ਜ਼ਰੂਰ ਪਰ ਵੀਰੋ ਇੱਕ ਦਿਨ ਦੀ ਤੁਹਾਡੀ ਗਰਮੀ ਤੁਹਾਡੀਆਂ ਪੀੜੀਆਂ ਬਦਲ ਸਕਦੀ ਹੈ ਪੀੜੀਆਂ ਤੁਸੀਂ ਮੇਰੇ ਹੱਥ ਮਜ਼ਬੂਤ ਕਰ ਦੋ ਤੁਹਾਡਾ 1 ਜੂਨ ਨੂੰ ਫਰਜ ਖਤਮ ਤੇ ਮੇਰੀ ਡਿਊਟੀ ਸ਼ੁਰੂ ਬਲੇਸੋ ਨਿਹਾਲ ਜੈ ਜੈਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦੇ ਆਂ ਸਾਨੂੰ ਅਸ਼ੀਰਵਾਦ ਦੇਣ ਆਏ ਆ ਤੁਹਾਡਾ ਸਾਰਿਆਂ ਦਾ ਧੰਨਵਾਦ ਬਸ ਇੱਕ ਗੱਲ ਯਾਦ ਰੱਖਿਓ ਦੋ ਦਿਨ ਰਹਿ ਗਏ ਆ ਇਹਨਾਂ ਰਾਜੇ ਰਜਵਾੜਿਆਂ ਨੇ ਨਸ਼ੇ ਵੰਡਣੇ ਆ ਸ਼ਰਾਬ ਵੰਡਣੀ ਆ ਉਰਤੇ ਪਹਿਰਾ ਦੇ ਕੇ ਰੱਖਿਓ ਨਾ ਤੇ ਲਾਲਚ ਨਾ ਆਇਓ ਇੱਕ ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਮਾਨ ਸਾਹਿਬ ਦੀ ਝੋਲੀ ਚ ਪਾਇਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭਾਰਤ Debbie! <laughs>